ਆ ਚੱਕੋ ਜੀ, ਦੇਖੋ ਜੀ, ਹਜ਼ਾਰ ਵਾਲੀ ਆਪਾਂ ਆਫਰ ਲਗਾਈ ਸੀ। ਦੇਖੋ ਜੀ, ਪਾਰਸਲ ਕਿੰਨੇ ਹੋਏ ਨੇ ਜੀ। ਬਾਕੀ ਆਪਾਂ ਨਵੀਂ ਨਵੀਂ ਆਫਰਾਂ ਕੱਢਦੇ ਰਹਿੰਦੇ ਆ। ਦੇਖ ਸਕਦੇ ਹੋ ਜੀ, ਇਹ ਹਜ਼ਾਰ ਵਾਲੀਆਂ ਛੇ ਛੇ ਜੁੱਤੀਆਂ ਪੈਕ ਕਰਤੀਆਂ ਜੀ ਆ ਬਠਿੰਡੇ ਜੀ।
ਆਹ ਚੱਕੋ ਜੀ, ਆਹ ਦੇਖੋ ਜੀ, ਇਹ ਜਾ ਰਹੀ ਹੈ ਜੀ ਬਠਿੰਡੇ ਜੀ।
ਆ ਫੋਨ ਨੰਬਰ ਨਾ ਦਿਖਾਓ ਵੀਰੇ।
ਇਹ ਕੋਂਬੋ ਵਾਲੇ
ਬਾਕੀ ਜੀ ਆਹ ਦੇਖੋ ਜੀ, ਜੁੱਤੀਆਂ ਇਦਾਂ ਦੀਆਂ ਲੈਣੀਆਂ ਜੀ ਚਾਰ ਚਾਰ ਸੌ ਜੀ। ਬਹੁਤ ਤਕੜੀ ਤਕੜੀਆਂ ਆਫਰਾਂ ਕੱਢਦੇ ਰਹਿੰਦੇ ਆ ਜੀ। ਸਾਡੇ ਪੇਜ ਨੂੰ ਫੋਲੋ ਕਰ ਲਓ, ਹੰਡਰਡ ਪਰਸੈਂਟ ਟਰਸਟਡ ਪੇਜ ਹੈ ਜੀ। ਇਹ ਪਾਰਸਲ ਤੁਹਾਨੂੰ ਤਾਂ ਹੀ ਸ਼ੋਅ ਕਰ ਰਹੇ ਹਾਂ ਆਪਾਂ, ਕੋਈ ਫੇਕ ਕੰਮ ਨਹੀਂ ਹੈਗਾ ਜੀ।
ਚੈੱਕ ਕਰੋ।
ਪੇਮੈਂਟ ਆਪਣੀ ਐਡਵਾਂਸ ਰਹਿੰਦੀ ਹੈ ਜੀ। ਤੁਸੀਂ ਸਾਨੂੰ ਆਪਣਾ ਸਾਈਜ਼ ਦੱਸੋ, ਬਾਕੀ ਵੀਰਾ ਸਮਝਾ ਦੂਗਾ ਤੁਹਾਨੂੰ ਕਿਵੇਂ ਕੀ ਕਰਨਾ।
ਕੋਈ ਵੀ ਜੇ ਤੁਹਾਨੂੰ ਸਾਈਜ਼ ਦਾ ਨਹੀਂ ਪਤਾ ਲੱਗ ਰਿਹਾ, ਤੁਸੀਂ ਜੋ ਨਾਰਮਲ ਫੁੱਟਵੀਅਰ ਸਾਈਜ਼ ਪਾਉਂਦੇ ਹੋ ਉਹਦਾ ਸਾਈਜ਼ ਦੱਸੋ ਜਸਟ ਨਾਰਮਲੀ, ਜਾਂ ਤੁਸੀਂ ਇੰਚਸ ਦੇ ਵਿੱਚ ਸਾਨੂੰ ਦੱਸ ਸਕਦੇ ਹੋ। ਬਾਕੀ ਸਾਨੂੰ ਡੀਐਮ ਕਰੋ WhatsApp ਤੇ, ਕਾਲ ਵਗੈਰਾ। ਕਈ ਵਾਰੀ ਫੋਨ ਚੱਕਣ ਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ, ਕਸਟਮਰ ਵੀ ਹੁੰਦੇ ਨੇ, ਸਾਡਾ ਕੰਮ ਬਹੁਤ ਉੱਪਰ ਦੀ ਹੋ ਰਿਹਾ ਜੀ। ਚੈੱਕ ਕਰੋ ਜੀ, ਪਾਰਸਲ ਦੇਖੋ ਜੀ।
ਬਾਕੀ ਜੀ ਹਜ਼ਾਰ ਵਾਲੀਆਂ ਆਪਾਂ ਛੇ ਜੁੱਤੀਆਂ ਦੀ ਆਫਰ ਕੱਢੀ ਸੀ ਜੀ, ਉਹ 'ਚੋਂ ਵਿੱਚ ਆਪਣੇ ਕੋਲ ਚਾਰ ਪੰਜ ਜੁੱਤੀਆਂ ਹੀ ਲੈਫਟ ਨੇ।
ਆਹ ਦੇਖੋ ਜੀ,
ਬਾਕੀ ਹੁਣ ਆਪਾਂ ਇੱਕ ਅੱਜ ਫੇਰ ਨਵੀਂ ਆਫਰ ਲਾਂਚ ਕਰਾਂਗੇ ਜੀ। ਬਾਕੀ ਉਹ ਹਜ਼ਾਰ ਵਾਲੀਆਂ ਛੇ ਆਪਾਂ ਹੋਰ ਰੀਸਟਾਕ ਕਰਵਾ ਰਹੇ ਹਾਂ ਜੀ।
ਆਹ ਲਓ ਜੀ,
ਦੇਖੋ ਜੀ, ਜੁੱਤੀਆਂ ਦੇਖੋ ਤੁਸੀਂ ਜੀ।
ਆਹ ਚੱਕੋ ਜੀ, ਆਹ ਕੋਂਬੋ ਵਾਲੇ ਛੇ ਛੇ ਵਾਲੇ।
ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਆਰਟੀਕਲ ਨੇ ਜੀ। ਕਿੱਥੇ ਮਿਲਣਗੇ? ਰਾਧੇ ਪੰਜਾਬੀ ਜੁੱਤੀ ਤੇ ਜੀ। ਸਿਟੀ ਆਪਣਾ ਬਰੇਟਾ ਹੈ ਜੀ। ਫਟਾਫਟ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੀ। ਵੱਧ ਤੋਂ ਵੱਧ ਸਾਨੂੰ ਜੀ ਸ਼ੇਅਰ ਕਰਿਆ ਕਰੋ ਸਾਡੇ ਪੇਜ ਨੂੰ, ਤਾਂ ਕਿ ਆਪਾਂ ਵਧੀਆ ਵਧੀਆ ਆਫਰਾਂ ਲੈ ਕੇ ਆਈਏ ਜੀ। ਆਪਾਂ ਬਈ ਸਿਰਫ ਪੰਜਾਹ ਸੌ ਰੁਪਏ ਦੇ ਮਾਰਜਨ ਤੇ ਹੀ ਕੰਮ ਕਰਦੇ ਹਾਂ, ਇਸ ਤੋਂ ਵੱਧ ਮਾਰਜਨ ਤੇ ਆਪਾਂ ਕੰਮ ਨਹੀਂ ਕਰਦੇ। Thank you. Video ਪਸੰਦ ਆਈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ।